ਉਹ ਸਹੀ ਕਰ ਰਹੇ, ਜੇ ਸਿੱਖ ਭਾਈਚਾਰਾ ਸਹੀ ਕਰ ਰਹੇ ਆ, ਸਹੀ ਕਹਿ ਰਹੇ ਆ ਕਿ ਵੀ ਉਹ ਸਿੰਘ ਤੇ ਕੌਰ ਹਟਾ ਦਿਓ, ਉਹ ਸਹੀ ਕਹਿ ਰਹੇ ਆ, ਕਿਉਂਕਿ ਉਹ ਦੇਣ ਕਿ ਕਿਹਨਾਂ ਦੀ ਹੈਗੀ ਆ, ਦਸਤਾਰ ਕਿਹਨਾਂ ਦੀ ਦੇਣ ਹੈਗੀ ਆ, ਪੰਜ ਕਕਾਰ ਕਿਹਨਾਂ ਦੇ, ਉਹਨਾਂ ਦੇ ਗੁਰੂ ਸਾਹਿਬਾਨ ਦੀ ਦੇਣ ਹੈਗੀ ਨਾ। ਤੇ ਇੱਕ ਪਾਸੇ ਤੁਸੀਂ ਦਸਤਾਰ ਵੀ ਬੰਨ੍ਹ ਕੇ, ਇੱਕ ਪਾਸੇ ਤੁਸੀਂ ਆਪਣਾ ਉਹੀ ਪੁਰਾਣਾ ਨਾਮ ਸਿੰਘ ਵੀ ਤੇ ਕੌਰ ਵੀ ਲਗਾ ਕੇ, ਤੇ ਤੁਸੀਂ ਚਾਰ ਚਾਰ ਉਹਨਾਂ ਨੂੰ ਪਿੰਚ ਨਹੀਂ ਹੋਗੇ ਇਹ ਗੱਲ। ਤੇ ਕਲਾਮ ਦੇ ਵਿੱਚ ਲਿਖਿਆ ਜੋ ਮਸੀਹ ਦੇ ਵਿੱਚ ਉਹ ਨਵੀਂ ਸ੍ਰਿਸ਼ਟ ਹੈ। ਵੀ ਤੁਹਾਨੂੰ ਫਿਰ ਤੁਸੀਂ ਫਿਰ ਕਿਉਂ ਸ਼ਰਮਾਉਂਦੇ ਹੋ? ਤੁਸੀਂ ਬਾ ਇੱਜ਼ਤ ਉਹਨੂੰ ਵੀ ਤਿਆਗ ਦਿਓ ਤੇ ਤੁਸੀਂ ਇੱਕ ਨਵੀਂ ਪਹਿਚਾਣ ਦੇ ਵਿੱਚ ਆ ਜਾਓ। ਉਹ ਫਿਰ ਕਿਉਂ ਨਹੀਂ ਕਰਦੇ ਤੁਸੀਂ ਪ੍ਰੈਕਟਿਸ ਕਿਉਂ ਨਹੀਂ ਕਰਦੇ? ਕਿਉਂਕਿ ਬੋਲਣ ਵਾਲਾ ਹੀ ਨਾਨ ਕ੍ਰਿਸਚਨ ਹੈ, ਉਹਨੇ ਕੀ ਕਹਿਣਾ ਹੈ? ਉਹ ਤਾਂ ਇਹੀ ਕਹੂਗਾ ਕਿ ਵੀ ਕੋਈ ਗੱਲ ਨਹੀਂ ਜੀ, ਤੁਸੀਂ ਆ ਜਾਓ, ਕੋਈ ਗੱਲ ਨਹੀਂ। ਏਲੀਅਨ ਦਾ ਮਤਲਬ ਕੀ ਹੈ, ਤੁਸੀਂ ਦੱਸ ਸਕਦੇ?
ਅਲੱਗ ਦੁਨੀਆ ਤੋਂ ਆਇਆ ਬੰਦਾ।
ਅਲੱਗ ਗ੍ਰਹਿ ਤੋਂ ਆਇਆ ਆ। ਤੇ ਤੂੰ ਇਹ ਦੁਨੀਆ ਦੀਆਂ ਗੱਲਾਂ ਦੇ ਵਿੱਚ ਇੰਟਰਫੇਅਰ ਕਿਉਂ ਕਰ ਰਿਹਾ? ਤੂੰ ਏਲੀਅਨ ਹੈ। ਇੰਡੀਆ ਦੇ ਵਿੱਚ ਉਹਦੀ ਐਂਟਰੀ ਕਿੱਦਾਂ ਨਜਾਇਜ਼, ਯਾਨੀ ਕਿ ਇਲੀਗਲ ਐਂਟਰੀ ਹੈ। ਤੁਸੀਂ ਗਿਆਨ ਦੇ ਰਹੇ ਹੋ, ਤੁਸੀਂ ਇਹਨਾਂ ਦੀ ਪੱਖਪਾਤ ਕਰ ਰਹੇ ਹੋ। ਬੈਕਗ੍ਰਾਉਂਡ ਤੁਸੀਂ ਆਪਣਾ ਚੈੱਕ ਕਰੋ ਕੀ ਹੈ। ਇਹੋ ਜਿਹੇ ਪਖੰਡ ਇਹ ਕਰਦੇ ਆ। ਇੱਕ ਪਾਸੇ ਕਹਿੰਦੇ ਸਾਡਾ ਮਨ ਪਰਿਵਰਤਨ ਹੋਣਾ ਹੈ, ਜੀਵਨ ਪਰਿਵਰਤਨ ਹੋਣਾ, ਸਾਡਾ ਧਰਮ ਨਹੀਂ, ਅਸੀਂ ਚੇਂਜ ਨਹੀਂ ਕੀਤਾ, ਸਾਡਾ ਧਰਮ ਨਹੀਂ ਬਦਲਦਾ।
ਕ੍ਰਿਸਚੈਨਿਟੀ ਦੇ ਵਿੱਚ ਆਉਣਾ ਆਉਣ ਲਈ ਧਰਮ ਬਦਲਣਾ ਪਊਗਾ?
ਸਾਰਾ ਚੇਂਜ ਹੁੰਦਾ ਨਹੀਂ। ਬਾਈਬਲ ਦੇ ਵਿੱਚ ਲਿਖਿਆ ਜੋ ਮਸੀਹ ਦੇ ਵਿੱਚ ਆ ਗਏ ਨਾ, ਉਹ ਸਭ ਕੁਝ ਇੱਕ ਨਵੀਂ ਨਵੀਂ ਸ੍ਰਿਸ਼ਟੀ ਬਣ ਗਈ, ਨਵੀਂ ਪਹਿਚਾਨ ਹੋ ਗਈ ਆ।
ਜਿਹੜਾ ਬੰਦਾ
ਕਈ ਮੇਰੇ ਜਿਹੜੇ ਫਰੈਂਡ ਆ, ਨਾਨ ਕ੍ਰਿਸਚੀਅਨ ਫਰੈਂਡ, ਉਹ ਮੈਨੂੰ ਪੁੱਛਦੇ ਆ ਕਿ ਯਾਰ ਇਹ ਇਹ ਕਿਹੜੇ ਦਿਸ਼ਾ 'ਚ ਤੁਹਾਡੀ ਕ੍ਰਿਸਚੀਅਨਟੀ ਤੁਰੀ ਪਈ ਹੈ? ਮੈਂ ਕਿਹਾ ਯਾਰ ਇਹ ਨਾ ਕ੍ਰਿਸਚਨ ਨਹੀਂ ਹੈ, ਇਹ ਹੈਗੇ ਜੀ, ਇਹ ਆਪਣੇ ਆਪ ਨੂੰ ਕਹਿੰਦੇ ਮਨ ਪਰਿਵਰਤਨ ਵਾਲੇ ਲੋਕ, ਜੀਵਨ ਪਰਿਵਰਤਨ ਵਾਲੇ ਲੋਕ। ਤੁਸੀਂ ਸਵਾਲ ਪੁੱਛੋ ਵੀ ਜੇਕਰ ਤੁਹਾਡਾ ਜੀਵਨ ਪਰਿਵਰਤਨ ਹੈ ਫਿਰ ਤੁਹਾਡਾ ਧਰਮ ਕੀ ਹੈ? ਇਹ ਕਹਿੰਦਾ ਸਾਡਾ ਧਰਮ ਨਹੀਂ ਬਦਲਿਆ, ਸਾਡਾ ਮਨ ਪਰਿਵਰਤਨ ਹੋ ਗਿਆ ਆ। ਵੀ ਤੁਹਾਡਾ ਤੁਹਾਡਾ ਧਰਮ ਕੀ ਹੈ? ਇਹ ਕਹਿੰਦਾ ਕਿ ਧਰਮ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਇਹਨਾਂ ਨੂੰ ਇਹ ਵੀ ਨਹੀਂ ਪਤਾ, ਇਹ ਕਾਊਂਟ ਹੀ ਨਹੀਂ ਕਰਦੇ। ਹੁਣ ਨਰੂਲੇ ਦੀ ਗੱਲ ਕਰਦਾ, ਇੱਕ ਕਹਿੰਦਾ ਪਿਛਲੇ ਕ੍ਰਿਸਮਸ ਦੀ ਗੱਲ ਆ, ਕਹਿੰਦਾ ਕਿ ਬਾਈਬਲ ਦੇ ਵਿੱਚ ਈਸਾਈ ਸ਼ਬਦ ਹੈ ਹੀ ਨਹੀਂ। ਉਹਨੂੰ ਇਹ ਨਹੀਂ ਪਤਾ ਕਿ ਵੀ ਜਦ ਰਸੂਲਾਂ ਦੇ ਕਰਤੱਵ ਦੇ ਵਿੱਚ ਅੰਤਾਕਿਆ ਦੇ ਵਿੱਚ ਪਹਿਲੀ ਵਾਰੀ ਜੋ ਕ੍ਰਿਸਚਨ ਆ, ਹਾਂ ਤਰਜਮਾ ਵੱਖਰਾ ਹੋ ਸਕਦਾ ਵਾ, ਕ੍ਰਿਸਚਨ ਨੂੰ ਈਸਾਈ ਹੀ ਕਹਿੰਦੇ ਆ, ਇਹਨੂੰ ਇੰਨਾ ਨਹੀਂ ਪਤਾ ਹੈਗਾ। ਬਾਈਬਲ ਦੇ ਵਿੱਚ ਜਿਹੜੇ ਫਾਲੋਅਰ ਆਫ ਕ੍ਰਾਈਸਟ ਆ ਉਹਨੂੰ ਕ੍ਰਿਸਚਨ ਦੱਸਿਆ ਆ। ਇਹ ਕ੍ਰਿਸਚਨ ਨੂੰ ਰੱਦ ਕਰੀ ਜਾ ਰਿਹਾ। ਕਿਸੇ ਕ੍ਰਿਸਚਨ ਨੂੰ ਤੁਸੀਂ ਕ੍ਰਿਸਚਨ ਨੂੰ ਤੁਸੀਂ ਕਿੱਦਾਂ ਕੁੱਤੇ ਕਹਿ ਸਕਦੇ? Who are you? ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਕੁੱਤੇ ਕਹਿਣਾ? ਬਾਈਬਲ ਦਾ ਤੁਸੀਂ ਪ੍ਰਚਾਰ ਕਰਕੇ ਤੁਸੀਂ ਫਿਰ ਸੈਕੰਡ ਹੈਂਡ ਗੱਡੀ ਗੁੱਡੀ, ਇਹ ਤੋਹੀਨ ਕਰ ਰਹੇ ਆ। ਇਹ ਸਾਨੂੰ ਸ਼ਰਮਸਾਰ ਹੋਣਾ ਪੈਂਦਾ ਵਾ।
ਇਹਨਾਂ ਨੂੰ ਇਹਨਾਂ ਦੀ ਇੱਕ ਤਾਂ ਕਾਲਿੰਗ ਨਹੀਂ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸੇਵਾ ਵਾਸਤੇ ਕੋਈ ਕਾਲਿੰਗ ਨਹੀਂ ਨਹੀਂ ਆ। ਤੁਸੀਂ ਇੰਟਰਵਿਊ ਕੀਤੀ ਸੀ, ਉਹਨੇ ਕਿਹਾ ਸੀ ਕਿ ਮੈਂ ਬਿਜ਼ਨਸ ਕਰਦਾ ਆ, ਕਿਹਾ ਸੀ ਨਾ ਕਿ ਨਹੀਂ? ਮੈਂ ਵੀ ਦਸਵੰਧ ਦੇ, ਮੈਂ ਬਿਜ਼ਨਸ ਕਰਦਾ। ਫਿਰ ਕੀ ਇਹ ਜਿਹੜਾ ਡੇਰਾ ਚਲਾ ਰਿਹਾ, ਇਹ ਮਤਲਬ ਕਿ ਇਹ ਬਿਜ਼ਨਸ ਕਰ ਰਿਹਾ? ਉੱਥੇ ਲੰਗਰ ਵੇਚ ਵੇਚਿਆ ਜਾਂਦਾ ਆ, ਪ੍ਰੋਡਕਟ ਵੇਚੇ ਜਾਂਦੇ ਆ, ਤੇ ਇਹ ਬਿਜ਼ਨਸ ਹੀ ਹੋ ਗਿਆ ਨਾ।
ਇਸ ਚੀਜ਼ ਦਾ
ਉਹ ਇੱਕ ਅੰਕੁਰ ਨਰੂਲਾ ਹੁਣ ਵਿੱਚ ਮਿਡਲ ਯੂਸਫ ਆ, ਨਰੂਲਾ ਫਿਰ ਵੀ ਆ।
ਯੂਸਫ ਆਇਆ।
ਹੁਣ ਇੱਕ ਭਾਈ ਸਾਹਿਬ, ਕਈ ਜਣਿਆਂ ਨੇ ਕਿਹਾ ਕਿ ਵੀ ਜੋ ਇਹ ਹੈਗੇ ਜੀ ਖੱਤਰੀ ਭਾਈਚਾਰੇ ਤੋਂ ਬਿਲੋਂਗ ਕਰਦੇ ਆ, ਠੀਕ ਹੈ ਜੀ।
ਹੂੰ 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 ਕਿ ਹਿੰਦੂ ਕ੍ਰਿਸਚਨ ਨਹੀਂ ਬਣ ਸਕਦਾ?
ਖੱਤਰੀ, that means Hindu, clear sense ਹੈ। ਜੇਕਰ ਬਣਨਾ ਹੋਗਾ, ਮੋਸਟ welcome ਆ, ਤੁਸੀਂ ਬਣੋ, ਪਰ ਤੁਸੀਂ ਤੁਸੀਂ ਆਪਣਾ ਸਟੇਟਸ ਚੇਂਜ ਕਰ ਦਿਓ ਨਾ, ਤੁਸੀਂ ਆਪਣਾ ਨਾਮ ਚੇਂਜ ਕਰ ਦਿਓ,
ਫਿਰ ਅੰਕੁਰ ਨਰੂਲਾ ਕ੍ਰਿਸਚਨ ਨਹੀਂ ਬਣੇ? ਕੀ ਨਾਮ ਰੱਖ ਲੈਣਾ ਅੰਕੁਰ ਨਰੂਲਾ, ਤੁਹਾਨੂੰ ਪਰਹੇਜ਼ ਨਾ ਹੋਵੇ?
ਕੋਈ ਵੀ ਕ੍ਰਿਸਚੀਅਨ ਨਾਮ ਰੱਖ ਲਓ, ਪੂਰਾ ਨਾਮ ਤੁਸੀਂ ਚੇਂਜ ਕਰ ਦਿਓ, ਪੂਰਾ ਨਾਮ ਚੇਂਜ ਕਰ ਦਿਓ, ਕਿਉਂਕਿ ਤੁਸੀਂ ਆਪਣਾ ਪਿਛੋਕੜ ਛੱਡ ਨਹੀਂ ਰਹੇ ਹੈਗੇ, ਠੀਕ ਹੈ।
ਕਿਉਂ ਨਾਮ ਚੇਂਜ ਨਾਮ ਨਾਮ ਚੇਂਜ ਕਰਨ ਦੇ ਨਾਲ ਕੋਈ ਕ੍ਰਿਸਚਨ ਬਣਦਾ ਹੈ ਜਾਂ ਨਹੀਂ ਬਣਦਾ?
ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜਿਹੜਾ ਕੋਈ ਹਲ ਪਿੱਛੇ ਵੇਖ ਕੇ ਮਤਲਬ ਤੁਰਦਾ, ਉਹ ਮੇਰੇ ਲਾਇਕ ਨਹੀਂ, ਮੇਰੇ ਪਿੱਛੇ ਨਹੀਂ ਆ ਸਕਦਾ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜਿਹੜਾ ਬੰਦਾ ਰੋਜ਼ਾਨਾ ਆਪਣੀ ਕਰੂਸ ਉਠਾਏ ਮੇਰੇ ਪਿੱਛੇ ਆਊਗਾ, ਉਹੀ ਠੀਕ ਹੈ, ਉਹੀ ਲਾਇਕ ਆ। ਹੁਣ ਇਹ ਤਾਂ ਹਾਈਜੈਕਿੰਗ ਵਾਲੀ ਗੱਲਬਾਤ ਹੋ ਗਈ, ਕ੍ਰਿਸਚੀਅਨਟੀ ਨੂੰ ਹਾਈਜੈਕ। ਦੇਖੋ, ਕ੍ਰਿਸਚੀਅਨਟੀ ਨੂੰ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ, ਕੋਈ ਹਾਈਜੈਕ ਨਹੀਂ ਕਰ ਸਕਦਾ, ਪਰ ਇਹ ਕੋਸ਼ਿਸ਼ ਕਰ ਰਹੇ ਕਿ we are the representative of Christianity in Punjab, ਜੋ ਕਿ ਨਹੀਂ ਹੈ। ਇੱਕ ਡੇਰਾਵਾਦ ਆ, ਕਲੀਅਰ ਸੈਂਸ ਮੈਂ ਕਹੂੰਗਾ ਕਿ ਝੂਠੇ ਮਸੀਹ ਆਣਗੇ, ਝੂਠੇ ਨਬੀ ਉੱਠ ਖੜਨ ਹੋ ਜਾਣਗੇ, ਤੇ ਆ ਖੜ ਗਏ ਆ ਜਿਹੜੇ ਲਿਖਿਆ ਕਿ ਵੀ ਭੇਡਾਂ ਦੇ ਖਲ ਦੇ ਵਿੱਚ ਉਹ ਭੇੜੀਏ ਹੋਣਗੇ। ਆ ਕੀ ਕਰ ਰਹੇ?
ਤੁਸੀਂ ਕਿਹਨਾਂ
ਕ੍ਰਿਸਚੀਅਨਟੀ ਨੂੰ ਬਦਨਾਮ ਕਰ ਰਹੇ ਆ।
ਤੁਸੀਂ ਕਿਹਨਾਂ ਨੂੰ ਕਹਿ ਰਹੇ ਹੋ ਭੇਡ? ਕਿਹਨਾਂ ਨੂੰ ਕਹਿ ਰਹੇ ਹੋ ਤੁਸੀਂ?
ਮੈਂ ਭੇਡ ਦੇ ਖਲ, ਹੁਣ ਤੁਸੀਂ ਕਹਿ ਰਹੇ ਨਾ ਪ੍ਰਚਾਰ ਕਰ ਰਹੇ ਆ, ਬਾਈਬਲ ਚੋਂ ਕਰਦੇ ਆ, ਇਹ ਭੇਡਾਂ ਦੇ ਖਲ ਆ ਤੇ ਕੰਮ ਕੀ ਆ? ਉਹ ਦੂਜੇ ਆ। ਦੂਜੇ ਕਿਹੜੇ ਆ? ਬਦਨਾਮ ਕਰਨਾ, ਸ਼ੋਹਰਤ ਹਾਸਲ ਕਰਨੇ, ਬਸ ਠੀਕ ਹੈ।
ਕਿ ਅੰਕੁਰ ਨਰੂਲਾ ਹੋਰੀ ਜਾਂ ਫਿਰ ਦੂਜੇ ਜੋ ਪੰਜਾਬ ਦੇ ਵਿੱਚ ਪਾਸਟਰ ਨੇ, ਉਹ ਸਹੀ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ ਜਾਂ ਨਹੀਂ ਕਰ ਰਹੇ ਨੇ? ਜੋ ਉਹਨਾਂ ਵੱਲ
ਉਹ ਮੈਂ ਕਹਿੰਦਾ ਨਹੀਂ ਕਰ ਰਹੇ, ਪ੍ਰੈਕਟਿਸਸ ਨਹੀਂ ਕਰ ਰਹੇ ਆ, ਅਕੋਰਡਿੰਗ ਟੂ the Bible ਨਹੀਂ ਕਰ ਰਹੇ। ਜੇਕਰ ਅਕੋਰਡਿੰਗ ਟੂ the Bible ਕਰਦੇ ਹੁੰਦੇ ਨਾ, ਇਹਨਾਂ ਨੂੰ ਬਾਡੀਗਾਰਡ ਨਹੀਂ ਰੱਖਣ ਦੀ ਲੋੜ, ਠੀਕ ਹੈ ਜੀ, ਸਿੰਘਾਸਨ ਸਜਾਉਣ ਦੀ ਲੋੜ ਨਹੀਂ ਹੈ। ਤੁਸੀਂ ਮੰਚ 'ਚ ਦੇਖਿਆ ਹੋਣਾ ਕਿ ਵੀ ਸਿੰਘਾਸਨ 'ਚ ਸਜਾ ਕੇ ਬਹਿ ਕੇ ਪ੍ਰਚਾਰ ਕਰ ਰਹੇ। ਆਹ ਕਿਹੜਾ ਤਰੀਕਾ ਹੋ ਗਿਆ? ਤੁਸੀਂ ਬਾਈਬਲ ਦੀ ਤੋਹੀਨ ਕਰ ਰਹੇ ਆ। ਬਾਈਬਲ ਨੂੰ ਪ੍ਰਚਾਰ ਜਦੋਂ ਤੁਸੀਂ ਕਰਨਾ ਵਾ, ਤੁਸੀਂ ਖੜ ਕੇ ਪੁਲਪਿਟ ਦੇ ਬਿਹਾਈਂਡ ਪੁਲਪਿਟ ਤੁਸੀਂ ਪ੍ਰਚਾਰ ਕਰੋ, ਠੀਕ ਹੈ, ਉਹ ਵੀ ਆਦਰ ਦੇ ਨਾਲ ਤੁਸੀਂ ਪ੍ਰਚਾਰ ਕਰੋ। ਤੁਸੀਂ ਇੱਧਰ ਉੱਧਰ ਘੁੰਮ ਕੇ ਦੁਨੀਆ ਦੀ ਤੁਸੀਂ ਗੱਲ ਲੈ ਕੇ ਆ ਰਹੇ ਹੋ, ਮੋਟੀਵੇਸ਼ਨਲ ਸਪੀਕਰ ਬਣ ਗਏ ਹੋ। ਬਾਈਬਲ ਦਾ ਕਿਹੜਾ ਪ੍ਰਚਾਰ ਹੋ ਗਿਆ, ਮੈਨੂੰ ਦੱਸੋ, ਠੀਕ ਹੈ ਜੀ। ਉਹ ਹਰ ਗੱਲ ਤੇ ਹਾਲੇਲੂਇਆ ਕਹਿ ਕੇ ਹਾਲੇਲੂਇਆ ਸ਼ਬਦ ਦੀ ਤੋਹੀਨ ਕਰਦੇ ਆ।
ਹੁਣ ਰੋਡ ਜਾਮ ਕਰਨ ਹਾਲੇਲੂਇਆ, ਆਹ ਕਿੱਥੇ ਜੀ? ਆਹ ਤੋਹੀਨ ਕਰ ਰਹੇ ਆ, ਬੇਅਦਬੀ ਕਰ ਰਹੇ ਆ।
ਹਾਲੇਲੂਇਆ ਨਹੀਂ ਕਹਿ ਸਕਦੇ?
ਨਹੀਂ ਕਹਿ ਸਕਦੇ ਤੁਸੀਂ ਬਾਜ਼ਾਰ 'ਚ ਜਾ ਕੇ।
ਕਿਉਂ ਨਹੀਂ ਕਿਉਂ ਨਹੀਂ ਕਹਿ ਸਕਦੇ? ਤੁਸੀਂ ਕਹਿ ਰਹੇ ਹੋ ਹਾਲੇਲੂਇਆ ਸ਼ਬਦ ਹੀ ਨਹੀਂ ਕਹਿ ਸਕਦੇ, ਇਹ ਤਾਂ ਪਵਿੱਤਰ ਸ਼ਬਦ ਹੈ।
ਨਹੀਂ ਕਹਿ ਸਕਦੇ। ਬਾਈਬਲ ਦੇ ਵਿੱਚ ਲਿਮਿਟਡ ਹੈ ਜੀ ਇਹ। ਇਹ ਮੈਂ ਤੁਹਾਨੂੰ ਫੇਰ ਕਹਿ ਰਿਹਾ, ਇਹ ਸ਼ਬਦ ਪਾਕ ਪਵਿੱਤਰ ਸ਼ਬਦ ਆ, ਤੁਸੀਂ ਮਿਸਯੂਜ਼ ਕਰ ਰਹੇ ਆ।
ਰੱਬ ਦਾ ਨਾਮ ਹੀ ਨਹੀਂ ਲੈ ਸਕਦੇ।
ਹਾਲੇਲੂਇਆ ਦਾ ਮਤਲਬ ਹੈ ਕਿ ਉਸ ਉਸ ਅਤ ਮਹਾਨ ਪਰਮੇਸ਼ਰ ਦੀ ਸਤੁਤੀ ਹੋਵੇ, ਮਹਿਮਾ ਹੋਵੇ। ਇਹ ਕਿਹਨੇ ਕਿਹਾ ਜੀ?
ਫਿਰ ਇਹ ਕਹਿਣਾ ਗਲਤ ਕਿਵੇਂ ਹੋ ਗਿਆ?
ਸਵਰਗਦੂਤਾਂ ਨੇ ਕਿਹਾ। ਤੁਸੀਂ ਯਾਰ ਰੋਡ ਜਾਮ ਕਰਕੇ ਹਾਲੇਲੂਇਆ ਕਹਿ ਕੇ ਤੁਸੀਂ ਰੋਡ ਜਾਮ ਕਿੱਦਾਂ ਕਰ ਸਕਦੇ ਹੋ? ਤੁਸੀਂ ਦੁਰਵਰਤੋਂ ਕਰ ਰਹੇ ਹੋ ਇਸ ਸ਼ਬਦ ਦਾ। ਤੁਸੀਂ ਸ਼ੋਭਾ ਯਾਤਰਾ ਕੱਢ ਰਹੇ ਹੋ ਸੜਕ ਜਾਮ ਕਰਕੇ ਹਾਲੇਲੂਇਆ ਕਹਿ ਰਹੇ ਹੋ, ਤੇ ਜਿਹੜੇ ਦੂਜੇ ਜਿਹੜੇ ਹੈਗੇ ਨਾਨ ਕ੍ਰਿਸਚੀਅਨ ਹੈਗੇ ਆ, ਉਹਨਾਂ ਨੇ ਵੀ ਕਹਿੰਦੇ ਹਾਲੇਲੂਇਆ ਵਾਲੇ ਆ ਗਏ ਆ। ਠੀਕ ਹੈ ਜੀ। ਹਾਲੇਲੂਇਆ ਨੂੰ ਮਤਲਬ ਕਿ ਹਲਕਾ ਸ਼ਬਦ ਬਣਾ ਲਿਆ ਇਹਨਾਂ ਨੇ। ਇਹਨਾਂ ਨੇ ਕ੍ਰਿਸਚੀਅਨਟੀ ਦਾ ਬੇੜਾ ਗਰਕ ਕੀਤਾ। ਸਾਫ਼ ਲਫ਼ਜ਼ਾਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਅੱਜ ਤਮਾਸ਼ਾ ਬਣ ਗਿਆ ਆ। ਜਿਹੜੇ ਲੇਡੀਜ਼ ਆ, ਲੇਡੀਜ਼ ਨੂੰ ਕਲੀਸਿਆ ਦੇ ਅੰਦਰ ਪੁਲਪਿਟ ਦੇ ਪਿੱਛੇ ਪ੍ਰਚਾਰ ਕਰਨਾ ਵਰਜਿਤ ਆ। ਮੈਂ ਕਹਿ ਰਿਹਾ ਮਨਾ ਮਨਾ ਆ, ਮਨਾਹੀ ਆ। ਲੇਡੀਜ਼ ਨੂੰ ਚੁੱਪ ਰਹਿ ਕੇ ਕਲੀਸਿਆ ਦੇ ਵਿੱਚ ਸੰਗਤ ਕਰਨਾ, ਹੋਰ ਕੁਝ ਨਹੀਂ। ਇੱਥੇ ਇੱਥੇ ਮੈਂ ਤੁਹਾਨੂੰ ਦੱਸਦਾ ਵਾਂ, ਅੱਜ ਪੰਜਾਬ ਦੇ ਵਿੱਚ ਕੋਈ ਵੀ ਉੱਠ ਖੜ ਕੇ ਪ੍ਰਚਾਰ ਕਰਦੇ, ਉਹ ਤੋਹੀਨ ਕਰਦੀ ਹੈ, ਮਸੀਹ ਦੇ ਸਿਰ ਦੀ ਤੋਹੀਨ ਕਰਦੀ ਪਈ ਹੈ। ਤੁਸੀਂ ਥੱਲੇ ਬੈਠੋ ਆਰਾਮ ਨਾਲ, ਤੁਸੀਂ ਸੰਗਤ ਦੇ ਵਿੱਚ ਜਿੱਥੇ ਲੇਡੀਜ਼ ਜਿਹੜੇ ਭੈਣਾਂ ਬੈਠਦੀਆਂ, ਤੁਸੀਂ ਉੱਥੇ ਜਾ ਕੇ ਬੈਠੋ। ਤੁਸੀਂ ਮੰਚ 'ਚ ਵੀ ਨਹੀਂ ਜਾ ਸਕਦੇ ਤੁਸੀਂ।